ਅੱਜ ਤੁਹਾਨੂੰ ਇਸ ਵੀਡੀਓ ਦੇ ਜ਼ਰੀਏ ਇੱਕ ਅਜਿਹੇ ਪੌਦੇ ਬਾਰੇ ਜਾਣਕਾਰੀ ਦੇਵਾਂਗੇ ਜਿਸ ਦੇ ਨਾਲ ਇੱਕ ਨਹੀਂ ਕਈ ਬਿਮਾਰੀਆਂ ਤੋਂ ਤੁਹਾਨੂੰ ਰਾਹਤ ਮਿਲੇਗੀ ਤੇ ਮਹਿੰਗੀਆਂ ਦਵਾਈਆਂ ਤੋਂ ਤੁਹਾਡਾ ਛੁਟਕਾਰਾ ਮਿਲੇਗਾ। ਜਿਵੇਂ ਕਿ ਤੁਹਾਨੂੰ ਪਤਾ ਕਿ ਅੱਜ ਕੱਲ੍ਹ ਦੀ ਭੱਜ ਦੌੜ ਦੀ ਜ਼ਿੰਦਗੀ ਦੇ ਵਿੱਚ ਲੋਕ ਵੱਧ ਤੋਂ ਵੱਧ ਸਮਾਂ ਆਪਣੇ ਕੰਮਾਂ ਕਾਰਾਂ ਨੂੰ ਦਿੰਦੇ ਨੇ, ਜਿਸ ਦੇ ਵਿੱਚ ਉਹ ਸਿਹਤ ਵੱਲ ਬਿਲਕੁਲ ਵੀ ਧਿਆਨ ਨਹੀਂ ਦੇ ਪਾਉਂਦੇ ਅਤੇ ਨਾ ਹੀ ਖਾਣ ਪੀਣ ਦਾ ਧਿਆਨ ਰੱਖਦੇ ਨੇ, ਜਿਸ ਦੇ ਚੱਲਦੇ ਉਹ ਕਈ ਬਿਮਾਰੀਆਂ ਤੋਂ ਪੀੜਤ ਹੋ ਜਾਂਦੇ ਨੇ, ਅਨੇਕਾਂ ਦਵਾਈਆਂ ਵੀ ਖਾਂਦੇ ਨੇ। ਪਰ ਤੁਹਾਨੂੰ ਅਸੀਂ ਕੁਝ ਅਜਿਹੇ ਪੌਦੇ ਬਾਰੇ ਦੱਸਾਂਗੇ ਜਿਸ ਦੇ ਨਾਲ ਇੱਕ ਨਹੀਂ ਤਿੰਨ ਚਾਰ ਬਿਮਾਰੀਆਂ ਦਾ ਘਰ ਬੈਠੇ ਇਲਾਜ ਕੀਤਾ ਜਾ ਸਕਦਾ ਹੈ। ਨਾ ਕੋਈ ਖਰਚਾ ਤੇ ਨਾ ਹੀ ਕੋਈ ਫੀਸ, ਪਰ ਇਸ ਦੇ ਤੁਹਾਨੂੰ ਫਾਇਦੇ ਬਹੁਤ ਹੋਣਗੇ। ਜੀ ਹਾਂ, ਅਸੀਂ ayurveda ਦੇ ਵਿੱਚ ਜਿਵੇਂ ਬਹੁਤ ਸਾਰੀਆਂ ਸਮੱਸਿਆਵਾਂ ਦਾ ਹੱਲ ਕਰਦੀਆਂ ਨੇ, ਅਸੀਂ ਗੋਰਖ ਮੁੰਡੀ ਬਾਰੇ ਗੱਲ ਕਰ ਰਹੇ ਹਾਂ। ਇਹ ਇੱਕ ਬਹੁਤ ਹੀ ਖੁਸ਼ਬੂਦਾਰ ਪੌਦਾ ਜੋ ਕਿ ਖੇਤਾਂ ਦੇ ਵਿੱਚ ਆਸਾਨੀ ਦੇ ਨਾਲ ਮਿਲ ਜਾਂਦਾ ਹੈ। ਅਸੀਂ ਗੋਰਖ ਮੁੰਡੀ ਅਤੇ ਇਸ ਦੇ ਫਾਇਦੇ ਬਾਰੇ ਜਾਣਾਂਗੇ ਤੇ ਕਿਵੇਂ ਵਰਤਣਾ। ਗੋਰਖ ਮੁੰਡੀ ਦੀ ਵਰਤੋਂ ਨਾਲ ਕਈ ਚਮਤਕਾਰੀ ਫਾਇਦੇ ਮਿਲਦੇ ਨੇ। ਇਸ ਦਾ ਕਾੜਾ ਪੀਣ ਦੇ ਨਾਲ ਤੁਹਾਨੂੰ ਸ਼ੂਗਰ ਤੋਂ ਰਾਹਤ ਮਿਲੇਗੀ। ਜਿਹੜੇ ਮਰੀਜ਼ ਸ਼ੂਗਰ ਤੋਂ ਪੀੜਤ ਨੇ, ਅਨੇਕਾਂ ਦਵਾਈਆਂ ਖਾਂਦੇ ਨੇ, ਰੋਜ਼ ਪੱਕੀ ਗੋਲੀ ਲੱਗੀ ਹੋਈ ਆ, ਤਾਂ ਗੋਰਖ ਮੁੰਡੀ ਦੇ ਫੁੱਲਾਂ ਦਾ ਕਾੜਾ ਬਣਾਓ ਤੇ ਇਸ ਨੂੰ ਪੀਓ ਤੇ ਪੀਣ ਦੇ ਨਾਲ ਸ਼ੂਗਰ ਤੋਂ ਤੁਹਾਨੂੰ ਰਾਹਤ ਮਿਲੇਗੀ। ਗੋਰਖ ਮੁੰਡੀ ਦੀ ਜੜ ਅਤੇ ਤਣੇ ਨੂੰ ਕੱਢ ਕੇ ਸਾਫ਼ ਤਰੀਕੇ ਦੇ ਨਾਲ ਉਸ ਨੂੰ ਧੋ ਲਓ, ਸਾਫ਼ ਕਰ ਲਓ ਅਤੇ ਇਸ ਨੂੰ ਫਿਰ ਪੀਸ ਕੇ ਇਸ ਦਾ ਪਾਊਡਰ ਤਿਆਰ ਕਰ ਲਓ। ਅੱਖਾਂ ਦੀ ਕਮਜ਼ੋਰੀ 'ਚ ਵੀ ਗੋਰਖ ਮੁੰਡੀ ਦਾ ਬਹੁਤ ਫਾਇਦਾ ਹੁੰਦਾ। ਜੇਕਰ ਤੁਸੀਂ ਨਜ਼ਰ ਤੋਂ ਕਮਜ਼ੋਰ ਹੋ, ਇਸ ਦੇ ਨਾਲ ਹੀ ਇਸ ਪੌਦੇ ਦੇ 3-4 ਤਾਜ਼ੇ ਫੁੱਲ ਲਓ ਅਤੇ ਇਹਨਾਂ ਫੁੱਲਾਂ ਨੂੰ 2 ਚਮਚ ਤਿਲ ਦੇ ਤੇਲ ਦੇ ਨਾਲ ਸੇਵਨ ਕਰਨ ਦੇ ਨਾਲ ਅੱਖਾਂ ਦੀ ਸਮੱਸਿਆ ਤੋਂ ਰਾਹਤ ਮਿਲੇਗੀ। ਜੇਕਰ ਤੁਸੀਂ ਲਗਾਤਾਰ ਇਸ ਦਾ ਸੇਵਨ ਕਰਦੇ ਹੋ ਤਾਂ ਤੁਹਾਡੀ ਐਨਕ ਵੀ ਉਤਰ ਜਾਵੇਗੀ। ਗੋਰਖ ਮੁੰਡੀ ਦੇ ਕੁਝ ਬੀਜ ਅਤੇ ਬਰਾਬਰ ਮਾਤਰਾ ਦੇ ਵਿੱਚ ਚੀਨੀ ਲਓ, ਫਿਰ ਉਹਨਾਂ ਨੂੰ ਪੀਸ ਕੇ ਪਾਣੀ ਮਿਲਾ ਕੇ ਪੇਸਟ ਬਣਾ ਲਓ। ਇਸ ਦਾ ਸੇਵਨ ਕਰਨ ਦੇ ਨਾਲ ਖੁਜਲੀ ਅਤੇ ਫੋੜਿਆਂ ਦੇ ਵਿੱਚ ਆਰਾਮ ਮਿਲਦਾ। ਤਾਂ ਤੁਸੀਂ ਅੱਜ ਹੀ ਇਹਨਾਂ ਚੀਜ਼ਾਂ ਨੂੰ ਅਪਣਾਓ ਤਾਂ ਕਿ ਜਿਹੜੇ ਤੁਹਾਡੀ ਜ਼ਿੰਦਗੀ ਦੇ ਵਿੱਚ ਅਜਿਹੀਆਂ ਛੋਟੀਆਂ-ਮੋਟੀਆਂ ਕੋਈ ਪ੍ਰੋਬਲਮ ਨੇ, ਉਹ ਤੁਹਾਨੂੰ ਕਾਫੀ ਰਾਹਤ ਮਿਲੇਗੀ। Haqeeqat TV Punjabi ਲਈ ਬਿਊਰੋ ਰਿਪੋਰਟ।